ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਸਿੰਪਲ ਗਲਾ ਲਗਾਉਣਾ ਦੱਸਾਂਗੇ ਲਾਈਨਿੰਗ ਵਾਲੀ ਸ਼ਰਟ ਤੇ। ਇਹ ਜਿਵੇਂ ਗਲੇ ਦਾ ਆਪਾਂ ਨੇ ਸੈਂਟਰ ਕਰ ਲੈਣਾ ਹੈ। ਪਹਿਲਾਂ ਗਲਾ ਆਪਾਂ ਨੇ ਕੱਪੜੇ ਦੇ ਉੱਤੇ ਅਟੈਚ ਕਰ ਲਿਆ ਏ ਤੇ ਇਹ ਗਲੇ ਦਾ ਆਪਾਂ ਵਿੱਚੋਂ ਸੈਂਟਰ ਕਰਕੇ ਤੇ ਇੱਕ ਕੱਟ ਲਾ ਲਾਂਗੇ ਤੇ ਨਿਚਲੇ ਪਾਸੇ ਆਪਾਂ ਕੱਟ ਨਹੀਂ ਲਗਾਉਣਾ, ਨਿਚਲੇ ਪਾਸੇ ਆਪਾਂ ਚਾਕ ਨਾਲ ਉਹਦਾ ਸੈਂਟਰ ਕਰ ਲੈਣਾ ਨਿਸ਼ਾਨ ਲਾ ਕੇ। ਤੇ ਇਸੇ ਤਰ੍ਹਾਂ ਹੀ ਆਪਾਂ ਕਮੀਜ਼ ਦਾ ਉੱਪਰ ਕੱਟ ਲਾਇਆ ਏ ਤੇ ਨਿਚਲੇ ਪਾਸੇ ਆਪਾਂ ਨੇ ਸੈਂਟਰ ਕਰ ਲਿਆ ਏ। ਪ੍ਰੈਸ ਲਾ ਲਈ ਸੀ, ਪ੍ਰੈਸ ਨਾਲ ਕਰੀਜ ਬਣਾ ਲਈ ਸੀ ਤੇ ਚਾਕ ਨਾਲ ਨਿਸ਼ਾਨ ਵੀ ਲਾ ਲੈਂਦੇ ਆਪਾਂ ਤਾਂ ਕਿ ਤੁਹਾਨੂੰ ਸਮਝ ਆ ਜੇ। ਤੇ ਹੁਣ ਆਪਾਂ ਇਹਦੇ ਉੱਤੇ ਗਲਾ ਰੱਖਾਂਗੇ। ਇਹ ਦੇਖੋ, ਜਿਹੜੀ ਆਪਾਂ ਨੇ ਨਿਸ਼ਾਨ ਲਗਾਇਆ ਸੀ ਉੱਪਰੋਂ ਕੱਟ ਸੀ, ਕੱਟ ਦੇ ਉੱਪਰ ਨਿਸ਼ਾਨ ਉੱਪਰ ਰੱਖਣਾ ਹੈ ਤੇ ਨੀਚੇ ਜਿਹੜਾ ਨਿਸ਼ਾਨ ਲਾਇਆ ਸੀ ਉਹਦਾ ਸੈਂਟਰ ਕਰ ਲੈਣਾ ਹੈ। ਜਿਵੇਂ ਆਪਾਂ ਤੁਹਾਨੂੰ ਨਾਪ ਕੇ ਵੀ ਦਿਖਾ ਦਿੰਨੇ ਆ ਕਿ ਇਹ ਉੱਪਰੋਂ ਹੀ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਨੀਚੇ ਤੇ ਸੈਂਟਰ ਤੇ ਸਹੀ ਬਰਾਬਰ ਹੋਇਆ ਹੋਇਆ ਹੈ। ਇਹ ਵੇਖੋ, 3.5 ਤੋਂ 1 ਪੁਆਇੰਟ ਉੱਪਰ ਹੈ ਤੇ ਇੱਧਰਲੀ ਸਾਈਡ ਤੋਂ ਵੀ ਆਪਾਂ 3.5 ਤੋਂ 1 ਪੁਆਇੰਟ ਉੱਪਰ ਬਿਲਕੁਲ ਬਰਾਬਰ ਆਊਗਾ। ਜੇ ਤੁਸੀਂ ਕੱਟ ਦੇ ਨਾਲ ਕੱਟ ਮੈਚ ਕਰੋਗੇ, ਦੋਨੋਂ ਪਾਸੋਂ ਇੱਕ ਸਾਰ ਆਏਗਾ। ਤੇ ਹੁਣ ਆਪਾਂ ਇਵੇਂ ਕਰਾਂਗੇ ਕਿ ਇਹਨੂੰ ਜੋੜਨ ਵਾਸਤੇ ਤੁਸੀਂ ਕੋਈ ਪਿੰਨ ਵੀ ਲਾ ਸਕਦੇ ਹੋ ਤੇ ਆਪਾਂ ਵਿੱਚ ਇੱਕ ਸਿੰਪਲ ਸਿਉਣ ਲਾ ਦਾਂਗੇ ਥੋੜ੍ਹਾ ਜਿਹਾ ਪਖੇ ਮੋਟੇ ਨਾਲ, ਤਾਂ ਕਿ ਆਪਣਾ ਗਲਾ ਹਿੱਲੇ ਜੁੱਲੇ ਨਾ। ਇਹ ਦੇਖੋ, ਆਪਾਂ ਇੱਕ ਸਿਉਣ ਲਾ ਲਈ ਤੇ ਹੁਣ ਆਪਾਂ ਇਹਨੂੰ ਸਿਉਣ ਨੂੰ ਕੱਟ ਕੇ ਧਾਗੇ ਨੂੰ ਤੇ ਆਪਾਂ ਸਿੱਧਾ ਗਲਾ ਰੱਖ ਕੇ ਹੁਣ ਆਪਾਂ ਕੱਪੜੇ ਨੂੰ ਐਵੇਂ ਰੱਖ ਕੇ ਬਰਾਬਰ ਤੇ ਆਪਾਂ ਬਿਲਕੁਲ ਨਾਲ ਨਾਲ ਗਲੇ ਦੇ ਉੱਤੇ ਸਿਉਣ ਨਹੀਂ ਲਾਣੀ, ਬਿਲਕੁਲ ਨਾਲ ਨਾਲ ਸਿਉਣ ਲਾ ਦਾਂਗੇ ਆਲੇ ਦੁਆਲੇ ਆਪਾਂ ਇਸ ਤਰ੍ਹਾਂ। ਗਲੇ ਦੇ ਉੱਤੇ ਜੇ ਬੁਕਰਮ ਦੇ ਉੱਤੇ ਆਪਾਂ ਸਿਉਣ ਲਾਵਾਂਗੇ ਤੇ ਆਪਣੇ ਜਦੋਂ ਆਪਾਂ ਸਿੱਧਾ ਕਰਾਂਗੇ ਗਲੇ ਦੀ ਬਿਲਕੁਲ ਸ਼ੇਪ ਖਰਾਬ ਹੋ ਜਾਏਗੀ। ਤੁਸੀਂ ਗਲੇ ਦੇ ਉੱਤੇ ਸਿਉਣ ਨਾ ਲਾਇਓ। ਇਸ ਤਰ੍ਹਾਂ ਹਲਕੀ ਹਲਕੀ ਹੱਥ ਨਾਲ ਕੱਪੜੇ ਨੂੰ ਘੁਮਾਈ ਜਾਇਓ, ਤੁਸੀਂ ਮਸ਼ੀਨ ਨੂੰ ਨਾ ਘੁਮਾਇਓ। ਸੂਈ ਵਿੱਚ ਰੱਖ ਕੇ ਤੇ ਫਿਰ ਘੁਮਾ ਲਿਆ ਕਰੋ ਮਸ਼ੀਨ ਨੂੰ, ਕੱਪੜੇ ਨੂੰ। ਇਸ ਤਰ੍ਹਾਂ ਆਪਾਂ ਨੇ ਸਿਉਣ ਲਾ ਲਈ ਵਿੱਚ ਤੇ ਹੁਣ ਆਪਾਂ ਇਹਨੂੰ ਵੀ ਕਟਿੰਗ ਕਰ ਦਾਂਗੇ। ਤੇ ਇਹਦੇ ਵਿੱਚੋਂ ਵੀ ਆਪਾਂ ਨੇ ਅੱਧੇ ਅੱਧੇ ਕੁ ਇੰਚ ਦਾ ਕੱਪੜਾ ਰੱਖ ਕੇ ਨਾਲ ਨਾਲ ਸਿਉਣ ਦੇ ਕਟਿੰਗ ਕਰ ਲਾਂਗੇ, ਵੀ ਅੱਧਾ ਅੱਧਾ ਇੰਚ ਦਾ ਰੱਖ ਕੇ ਮਾਰਜਨ ਤੇ ਕੱਪੜੇ ਨੂੰ ਸਾਰੇ ਨੂੰ ਕਟਿੰਗ ਕਰ ਦਾਂਗੇ। ਕਟਿੰਗ ਹੋ ਗਿਆ ਤੇ ਹੁਣ ਆਪਾਂ ਇੱਥੇ ਛੋਟੇ ਛੋਟੇ ਜਿਹੇ ਟੱਕ ਲਾਉਂਦੇ ਹਾਂ। ਟੱਕ ਆਪਾਂ ਨੇ ਜਿਹੜੀ ਸਿਉਣ ਲਾਈ ਹੈ ਉਹ ਤੋਂ ਥੋੜ੍ਹੇ ਜਿਹੇ ਉਰਾਂ ਹੀ ਰੱਖਣੇ ਨੇ, ਬਿਲਕੁਲ ਉਹਦੇ ਨਾਲ ਲਾਣੇ ਨੇ, ਉਹਦੇ ਉੱਤੇ ਨਹੀਂ ਲਾਣੇ ਤਾਂ ਕਿ ਕੱਪੜਾ ਸਿਉਣ ਨਾ ਕੱਟੀ ਜਾਵੇ। ਛੋਟੇ ਛੋਟੇ ਜਿਹੇ ਕੱਟ ਲਾ ਲੈਂਦੇ ਹਾਂ ਤਾਂ ਕਿ ਆਪਾਂ ਜਦੋਂ ਸਿੱਧਾ ਕਰਾਂਗੇ ਗਲਾ ਤੇ ਆਪਣੇ ਗਲੇ ਦੇ ਵਿੱਚ ਕੱਪੜੇ 'ਚ ਵਲ ਨਾ ਪਵੇ। ਤੇ ਹੁਣ ਆਪਾਂ ਨੇ ਇਸ ਤਰ੍ਹਾਂ ਇਹਨੂੰ ਸਿੱਧਾ ਕਰ ਲੈਂਦੇ ਹਾਂ ਤੇ ਇਹਨੂੰ ਉਲਟਾ ਪਾਸਾ ਰੱਖ ਕੇ ਉੱਪਰ ਇੱਕ ਫੁੱਲ ਮੋਟੇ 5 ਇੰਚ 5 ਨੰਬਰ ਦੀ ਸਿਲਾਈ ਲਾ ਲਾਂਗੇ।
ਬਖਾ 5 ਨੰਬਰ ਤੇ ਕਰਕੇ ਆਪਾਂ ਸਿਲਾਈ ਲਾ ਲੈਂਦੇ ਹਾਂ ਮੋਟੇ ਬਖੇ ਨਾਲ, ਤਾਂ ਕਿ ਆਪਾਂ ਜਦੋਂ ਤਰਪਾਈ ਕਰਾਂਗੇ ਤੇ ਇਸ ਨੂੰ ਆਪਾਂ ਉਧੇੜਨ 'ਚ ਆਸਾਨੀ ਹੋਵੇ। ਫੁੱਲ ਮੋਟਾ ਬਖਾ ਕਰ ਲਿਆ ਕਰੋ ਇਸ ਤਰ੍ਹਾਂ। ਲਓ ਜੀ, ਆਪਣੀ ਸਿਉਣ ਵੀ ਲੱਗ ਚੁੱਕੀ ਹੈ ਤੇ ਕਿੰਨੀ ਸਫਾਈ ਨਾਲ ਲੱਗੀ ਹੈ। ਬਿਲਕੁਲ ਸੌਖਾ ਜਿਹਾ ਤਰੀਕੇ ਨਾਲ ਆਪਾਂ ਨੇ ਗਲਾ ਲਗਾਉਣਾ ਦੱਸਿਆ ਤੁਹਾਨੂੰ। ਇਹ ਦੇਖੋ ਜੀ, ਇਹ ਸਿਉਣ ਆਪਾਂ ਜਦੋਂ ਇੱਥੇ ਆਪਣੀ ਤਰਪਾਈ ਹੋਏਗੀ ਨਾਲ ਨਾਲ ਬਿਲਕੁਲ, ਤੇ ਆਪਾਂ ਬਾਅਦ ਵਿੱਚ ਇਹ ਕੱਚਾ ਤਾਂ ਸਿਉਣ ਉਧੇੜ ਦੇਵਾਂਗੇ। ਤਾਂ ਫਿਰ।